PSC ਦੇ ਮੈਂਬਰ ਨੇ, ਜਿਨ੍ਹਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ, ਬੱਬੂ ਤੀਰ, ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਸੀਗਾ। ਉੱਥੋਂ ਦੀ ਫੋਟੋ ਇਹ। ਤੇ ਉੱਥੇ ਹੋਇਆ, ਜਦੋਂ ਮੈਂ ਗਿਆ, ਮੇਰੇ ਜਾਂਦੇ ਨੂੰ ਬਿਕਰਮ ਮਜੀਠੀਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ। ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ। ਪਾਠ ਚੱਲ ਰਿਹਾ ਸੀਗਾ, ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ। ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ, ਸ਼ਬਦ ਹੈ ਜਿਹੜਾ, ਉਹ ਸੁਣ ਰਹੀ ਸੀਗੀ। ਮੈਂ ਉੱਥੇ 15-20 ਮਿੰਟ, ਅੱਧਾ ਘੰਟਾ ਬੈਠਿਆ ਤੇ ਉੱਥੋਂ ਦੁਬਾਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ, ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ, ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ। ਮੈਂ, ਮੇਰੇ ਨਾਲ ਖੁੱਡੀਆਂ ਸਾਹਿਬ, ਉਹ ਵੀ ਉੱਠ ਕੇ ਆ ਗਏ। ਅਸੀਂ ਦੋਨਾਂ ਨੇ ਇਕੱਠੇ ਜਾਣਾ ਸੀਗਾ। ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ, ਇੱਕ ਜਦੋਂ ਉੱਠਣ ਲੱਗੇ ਉਦੋਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ। ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਬਿਕਰਮ ਮਜੀਠੀਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ Bhagwant mann ਦੀ ਜਾਂ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਬੇੜਾ ਡੋਬਤਾ, ਕਿਹਨੇ ਤਾਰਤਾ। ਜੇ ਇਸ ਗੱਲ ਤੋਂ ਭੋਰਾ ਵੱਧ ਅੱਧੀ ਗੱਲ ਵੀ, ਅੱਧਾ ਪਰਸੈਂਟ ਵੀ ਕੋਈ ਗੱਲ ਹੋਈ ਹੋਵੇ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ, ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ, ਇਹ 27 ਫੋਟੋਆਂ ਨੇ ਮੇਰੇ ਕੋਲੇ, ਤੁਹਾਨੂੰ ਸਾਰੀਆਂ ਭੇਜ ਦਿੰਦਾ। ਇਹਦੇ ਵਿੱਚ, ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ, ਮੈਂ ਸੱਚਾ ਸਹੀ ਆ ਕਿ ਬਿਕਰਮ ਮਜੀਠੀਆ ਸੱਚਾ ਝੂਠਾ ਹੈ। ਭਾਈ ਹਰਜਿੰਦਰ ਸਿੰਘ ਰਾਗੀ ਪਾਠ ਕਰ ਰਹੇ ਨੇ। ਇਹਨਾਂ ਫੋਟੋਆਂ ਦੇ ਵਿੱਚ ਪੈਬੀ ਸਿੱਧੂ ਤਲਵੰਡੀ ਸਾਬੋ ਵਾਲੇ, ਉਹ ਵੀ ਆਉਣਗੇ। ਇਹਨਾਂ ਫੋਟੋਆਂ ਦੇ ਵਿੱਚ ਫਤਿਹ ਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਆਹ ਸਾਰੀਆਂ ਤੁਹਾਨੂੰ ਮੈਂ ਫੋਟੋ ਭੇਜ ਦੇਣਾ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ ਅਰੋੜੇ ਤੇ ਬਿਕਰਮ ਮਜੀਠੀਆ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਿਤਾਰਾ ਜਿਹੜਾ ਉਹਦੀ ਹੋ ਜਾਊਗਾ। ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ ਅਰੋੜੇ ਤੇ ਬਿਕਰਮ ਮਜੀਠੀਆ ਨੇ ਕੋਈ ਗੱਲਾਂ ਬਾਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ। ਪਾਠ ਤੇ ਉਹ ਬੈਠੇ ਨੇ, ਹੋਰ ਥਾਂ ਹੈ ਕੋਈ ਨਹੀਂ, ਮੈਂ ਜਾ ਕੇ ਬਰਾਬਰ ਬੈਠ ਗਿਆ, ਮੂਹਰੇ ਬੈਠ। ਸੁਣ ਲਓ, ਸੁਣ ਲਓ, ਮੇਰੀ ਗੱਲ ਸੁਣ ਲਓ। ਹੁਣ ਬਿਕਰਮ ਮਜੀਠੀਆ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰਿਆ, ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ੍ਹ ਕੇ ਉਹ ਮੇਰੇ ਸਿਰ ਮੜ੍ਹ ਰਹੇ ਹੋ। ਜੇ ਸਹੀ ਹੋ, ਸੱਚੇ ਹੋ ਤੇ ਜਾਂ ਤਾਂ ਦਰਬਾਰ ਸਾਹਿਬ ਤੁਸੀਂ ਚੜ੍ਹ ਜਾਓ ਤੇ ਜਾਂ ਦਰਬਾਰ ਸਾਹਿਬ ਮੈਂ ਚੜ੍ਹ ਜਾਂਦਾ। ਆਹ ਕੱਲੇ ਕੱਲੇ ਬੰਦੇ ਨੂੰ ਜਿਹੜੇ ਮੈਂ ਤੁਹਾਨੂੰ ਨਾਮ ਲਏ ਨੇ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ ਅਰੋੜੇ ਨੂੰ ਬਿਕਰਮ ਮਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ? ਪਾਠ ਤੇ ਦੁਨੀਆ ਬੈਠੀ ਹੈ, ਮੂਹਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਤੁਹਾਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ, ਪਰ ਬਿਕਰਮ ਮਜੀਠੀਆ ਜੀ, ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ ਹੋਛੀ ਔਰ ਘਟੀਆ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ। ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ, ਕਿ ਇਹ ਚੈਲੰਜ ਮਨਜ਼ੂਰ ਕਰ ਲਿਓ। ਦੁਬਾਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਿਵਾਏ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ, ਇਹੋ ਜਿਹਾ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ, ਮੈਨੂੰ ਸ਼ੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ, ਨਾ ਮੈਨੂੰ ਜਬਲੀਆਂ ਮਾਰਨ ਦੀ ਆਦਤ ਹੈ। ਜੇ ਮੈਂ ਇਹ ਕਹਾਂ ਕਿ ਬਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਭਣੋਈ ਹੈ ਜਿਹੜਾ ਉਹੀ ਨਹੀਂ ਖਹਿੜਾ ਛੱਡਦਾ ਹੈਗਾ, ਅਕਾਲੀ ਦਲ ਦਾ ਬੇੜਾ ਡੋਬਤਾ ਉਹ ਤੋਂ ਖਹਿੜਾ ਛਡਾਵੇ, ਇਹ ਗੱਲਾਂ 'ਚ ਗੱਲ ਬਣਦੀ ਹੈ ਕੋਈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਜਿੰਨੇ ਬੰਦੇ ਨੇ 27 ਫੋਟੋਆਂ ਨੇ ਤੁਹਾਨੂੰ ਫਾਰਵਰਡ ਕਰ ਦੇਣਾ, ਕੱਲੇ ਕੱਲੇ ਬੰਦੇ ਨੂੰ ਜਾ ਕੇ ਮਜੀਠੀਆ ਵਾਲੇ ਤਸੱਲੀ ਕਰਨ, ਤੁਸੀਂ ਮੀਡੀਆ ਵਾਲੇ ਤਸੱਲੀ ਕਰੋ। ਤੇ ਜੇ ਤਸੱਲੀ ਤੁਹਾਡੀ ਨਾ ਹੋਵੇ, ਸੁਣੋ, ਜੇ ਤੁਹਾਡੀ ਤਸੱਲੀ ਨਾ ਹੋਵੇ ਤੇ ਬਿਕਰਮ ਮਜੀਠੀਆ ਨੇ ਆਪਦੀ ਤਸੱਲੀ ਕਰਾਉਣੀ ਹੋਵੇ ਤੇ ਜਾਂ ਆਪਦੇ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ੍ਹ ਜੇ ਤੇ ਨਹੀਂ ਮੈਂ ਚੜ੍ਹਦਾ।
ਇਹ ਛੁਰਲੀ ਛੱਡੀ ਕਿਉਂ ਮਜੀਠੇ ਨੂੰ?
ਉਹ ਸੁਣ ਤਾਂ ਉਹ ਯਾਰ ਮੇਰੀ ਗੱਲ ਸਮਝੋ, ਉਹਦੀ ਆਦਤ ਬਣ ਚੁੱਕੀ ਇਹ।
ਇਹ ਛੁਰਲੀ ਛੱਡੀ ਕਿਉਂ ਨੇ?
ਸ਼ੁਰਲੀ ਛੱਡੀ, ਸ਼ੁਰਲੀ ਕਿਉਂ ਛੱਡਦਾ ਉਹ?
ਉਹ ਤੁਸੀਂ ਹੁਣੇ ਕਿਹਾ ਛੁਰਲੀ ਛੱਡਦਾ ਉਹ।
ਉਹਨੂੰ ਅੱਜ ਤੱਕ ਕਦੇ ਬਿਕਰਮ ਮਜੀਠੀਆ ਨੂੰ ਕਿਸੇ ਨੇ ਸ਼ੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ, ਪਰ ਉਹਨੂੰ ਕਹੇ ਹੁਣ ਉਹਨੇ ਗਲਤ ਥਾਂ ਸਿੰਗ ਫਸਾਲੇ। ਇਹ ਅਮਨ ਅਰੋੜਾ ਹੈ, ਕਿਤੇ ਐਵੇਂ ਭੁਲੇਖੇ 'ਚ ਨਾ ਰਹੇਗੀ, ਸਾਰੇ ਭੁਲੇਖੇ ਦੂਰ ਕਰ ਦੂੰ ਤੇਰੇ ਮੈਂ।
ਅਰੋੜਾ ਸਾਹਿਬ, ਲੱਗਦਾ ਕਿ ਹੁਣ ਜਿੱਦਾਂ ਅੱਗੇ ਕਿਹਾ ਜਾਂਦਾ ਕਿ ਜਦੋਂ ਪਾਰਟੀ ਦੇ ਆਪਸੀ ਮਤਭੇਦ ਹੋ ਸਕਦੇ, ਪਾਰਟੀਆਂ ਦੇ ਮਤਭੇਦ ਹੋ ਸਕਦੇ ਨੇ, ਕਹਿੰਦੇ ਪਰਸਨਲੀ ਇੱਕੋ ਜਿਹੇ ਹੋ ਜਾਂਦੇ, ਕਿ ਲੱਗਦਾ ਕਿ ਹੁਣ ਇਨਸਾਨੀਅਤ ਤੌਰ ਤੇ ਵੀ ਕਿਸੇ ਦੂਸਰੇ ਪਾਰਟੀ ਨਾਲ ਬਹਿਣਾ ਔਖਾ ਹੋ ਗਿਆ?
ਮੈਂ ਆਹੀ ਤਾਂ ਹੁਣ ਮੈਂ ਇਹ ਉਸ ਦਿਨ ਬੈਠੇ ਸੀਗੇ, ਹੁਣ ਮੈਂ ਪਰਮਾਤਮਾ ਨੂੰ ਉਸ ਦਿਨ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੀਗੇ, ਹੁਣ ਮੈਂ ਤੁਹਾਡੇ ਮੀਡੀਆ ਦੇ ਸਾਹਮਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹੋ ਜਿਹੇ ਬੰਦੇ ਨਾਲ ਕਦੇ ਆਪਦੀ ਹਜ਼ੂਰੀ 'ਚ ਨਾ ਬਿਠਾਇਓ ਮੈਨੂੰ, ਇਹੋ ਜਿਹੇ ਬੰਦੇ ਤੋਂ ਦੂਰ ਹੀ ਰੱਖਿਓ ਜਿਹੜੇ ਨਿਰੇ ਹੀ ਝੂਠ ਦਾ ਪਲੰਦਾ ਬੁਣਦੇ ਹੋਣ। ਸੋ ਬਿਕਰਮ ਮਜੀਠੀਆ ਦੁਬਾਰਾ ਚੈਲੰਜ ਕਰਦਾ, ਦੁਬਾਰਾ ਚੈਲੰਜ ਕਰਦਾ, ਤੀਜੀ ਵਾਰੀ ਕਰ ਰਿਹਾ।
ਯਾਨੀ ਕਹਿ ਲਈਏ।
ਜੇ ਤੁਹਾਡੀ ਗੱਲ ਸਹੀ ਹੈ ਕਿ ਬੱਬੂ ਤੀਰਜਿਆਂ ਦੇ ਫਾਰਮ ਤੇ ਇਹਨਾਂ ਫੋਟੋਆਂ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਸਿਆਸੀ ਗੱਲ ਵੀ ਕੀਤੀ ਹੋਵੇ, Bhagwant Mann ਬਾਰੇ ਜਾਂ ਪੰਜਾਬ ਸਰਕਾਰ ਬਾਰੇ ਜਾਂ aam admi party ਬਾਰੇ, ਜਾਂ ਕੋਈ ਤੁਸੀਂ ਮੇਰੇ ਨਾਲ ਕੀਤੀ ਹੋਵੇ, ਤੇ ਜਾਂ ਤਾਂ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਤੁਸੀਂ ਚੜ੍ਹ ਦੋ, ਨਹੀਂ ਭਰਾ ਮੈਂ ਚੜ੍ਹਦਾ।
ਯਾਨੀ ਹੁਣ ਜਿੰਨੇ aam admi party ਦੇ ਲੀਡਰ ਨੂੰ ਬਚਿਆ ਕਰਨਗੇ ਦੂਸਰੀ ਸਿਆਸੀ ਪਾਰਟੀਆਂ ਦੇ, ਕਿਉਂਕਿ ਇਹ ਨਹੀਂ ਪਤਾ ਫਿਰ ਕੋਈ ਗੱਲ ਇਹੋ ਜਿਹੀ।
ਆ ਜਾ। ਉਹ ਯਾਰ ਬਚਨ, ਮੇਰੀ ਗੱਲ ਸਮਝੋ ਤੁਸੀਂ, ਤੁਸੀਂ ਗੱਲ ਨੂੰ ਸਮਝੋ ਇੱਕ ਮਿੰਟ ਯਾਰ।
ਓ ਯਾਰ, ਇੱਧਰ ਆ ਜਾ।
ਜੇ ਕਿਤੇ ਕਿਸੇ ਸਿਆਸੀ ਪ੍ਰੋਗਰਾਮ ਤੇ ਚਲੋ ਅੱਡ ਗੱਲ ਹੈ, ਉੱਥੇ ਤਾਂ ਕਿਹਨੇ ਇਕੱਠੇ ਹੋਣਾ ਹੁੰਦਾ।
ਹੂੰ
ਜੇ ਕਿਸੇ ਧਾਰਮਿਕ ਸਮਾਜਿਕ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਆ ਤੇ ਉਹਦੇ ਵਿੱਚ ਉਹਦਾ ਤੁਸੀਂ ਰਾਹ 'ਚ ਬਾਅਦ 'ਚ ਸਿਆਸੀਕਰਨ ਕਰੋ,
ਹੂੰ
ਛੋਟੀ ਗੱਲ।
ਮੇਰੀ ਇਸ ਤੋਂ ਹਲਕੀ ਔਰ ਘਟੀਆ ਗੱਲ ਕੀ ਹੋਊਗੀ? ਮੈਂ ਬਿਕਰਮਜੀਤ ਸਿੰਘ ਮਜੀਠੀਏ ਤੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਐਂ ਲੱਗਦਾ ਸੀ ਜਿਹੜਾ ਬੰਦਾ ਇੰਨੇ ਕੌਨਫੀਡੈਂਸ ਨਾਲ ਗੱਲ ਕਰਦਾ ਹੈ, ਮਾੜੀ ਮੋਟੀ ਕੋਈ ਸੱਚਾਈ ਸਿਰ ਪੈਰ ਹੋਊਗਾ, ਪਰ ਹੈ ਯਾਰ ਬੰਦਾ ਭਰਾ ਮੇਰਾ ਵਿਕਰਮ ਜੀ, ਤੁਸੀਂ ਬੰਦੇ ਹਲਕੇ ਨਿਕਲੇ।
ਹੂੰ ਠੀਕ ਹੈ ਜੀ।
ਓਕੇ ਜੀ, thank you.
Hindi ਚ ਗੱਲ ਇੱਕ ਮਿੰਟ ਛੋਟਾ ਜਿਹਾ।
ਲੈ ਕਹਿ ਹੋ ਗਈ ਗੱਲ, ਹੋ ਗਈ ਗੱਲ।
ਇਹ ਹੋ ਗਈ ਗੱਲ, ਹੋ ਗਈ, ਲੇਟ ਆਇਆ।
ਤੁਸੀਂ ਲੇਟ ਆਏ ਹੋ, ਲੇਟ ਆਏ ਹੋ।
ਇਹ ਹਿੰਦੀ ਚ ਗੱਲ ਥੋੜਾ ਆ ਵੀ।
ਹੁਣ ਜਿਹੜੀ ਗੱਲ ਹੁਣ ਮੈਨੂੰ ਨਾ ਸਵਾਲ ਕਰੇ, ਹੁਣ ਜਾ ਕੇ ਉਹਨੂੰ ਪੁੱਛਿਓ।
ਨਹੀਂ, ਇੱਕ ਮਿੰਟ, ਹਿੰਦੀ ਚ ਕਰਨੀ ਆ।
ਉਹ ਬਸ ਹੋ ਗਈ ਯਾਰ।